वाल्मीकि महाराज की जय।
भारतीय वाल्मीकि धर्म समाज
जिंदाबाद, जिंदाबाद।
भारतीय वाल्मीकि धर्म समाज
जिंदाबाद, जिंदाबाद।
भावा दस आई है,
नई रोशनी लाई है।
भावा दस आई है,
नई रोशनी लाई है।
जो बोले सो निर्भय।
ਇੱਧਰ ਆ ਜਾਓ ਅੱਛੇ ਭਾਜੀ। ਵਾਲਮੀਕੀ ਮਹਾਰਾਜ ਕੀ ਜੈ।
भारतीय वाल्मीकि धर्म समाज
जिंदाबाद, जिंदाबाद।
भारतीय वाल्मीकि धर्म समाज
जिंदाबाद, जिंदाबाद। Welcome sir.
Welcome.
ਇੱਥੇ ਕੁਰਸੀ ਲਾਓ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਦੇਖਿਆ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੂੰ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਲੁਧਿਆਣਾ ਵਿਖੇ ਵਾਲਮੀਕੀ ਭਾਈਚਾਰੇ ਦੇ ਧਾਰਕ ਜਨਰਲ ਸ਼੍ਰੀ ਵਿਜੇ ਦਾਨਵ ਜੀ ਵੱਲੋਂ ਵਿਸ਼ੇਸ਼ ਤੌਰ ਤੇ ਆਪਣੇ ਦਫ਼ਤਰ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੂੰ ਵਿਸ਼ੇਸ਼ ਨਿਮੰਤਰਣ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਾਲਮੀਕੀ ਮਜ਼੍ਹਬੀ ਤੇ ਈਸਾਈ ਭਾਈਚਾਰੇ ਦੇ ਤਾਕਤ ਲੀਡਰਾਂ ਦੇ ਮਿਲ ਕੇ ਇੱਕ ਅਦਭੁਤ ਭਾਈਚਾਰਕ ਸਾਂਝ ਨੂੰ ਬਣਾਈ ਰੱਖਣ ਲਈ ਆਪੋ ਆਪਣੇ ਸਮਾਜ ਦੇ ਲੋਕਾਂ ਨੂੰ ਪ੍ਰੇਰਿਤ ਕੀਤਾ। ਇਹ ਮੀਟਿੰਗ ਪੰਜਾਬ ਵਿੱਚ ਵਸਦੇ ਐਸਸੀ, ਬੀਸੀ, ਓਬੀਸੀ ਤੇ ਘੱਟ ਗਿਣਤੀਆਂ ਨੂੰ ਸਾਂਝੇ ਤੌਰ ਤੇ ਆਪਣੇ ਮੁੱਢਲੇ ਅਧਿਕਾਰਾਂ ਪ੍ਰਤੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਲਈ ਜਾਗਰੂਕ ਕਰੇਗੀ। ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੇ ਪਿਆਰੇ ਮਾਨ ਸਨਮਾਨ ਲਈ ਵਿਜੇ ਦਾਨਵ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਮੌਕੇ ਤੇ ਉਹਨਾਂ ਨੂੰ Global Christian Action Committee general ਸਕੱਤਰ ਐਚ ਐਸ ਬਾਵਾ ਜੀ ਦੇ ਪ੍ਰਧਾਨ ਲੁਧਿਆਣਾ ਰਾਜ ਸਿੱਧੂ ਜੀ, ਵਿਲਸਨ ਮਸੀਹ ਆਦਿ ਸ਼ਾਮਲ ਸਨ। ਹਾਲੇਲੂਇਆ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਵਾਲਮੀਕੀ ਸਮਾਜ ਦੇ ਦੁਆਰਾ ਔਰ ਵਾਲਮੀਕੀ ਸਮਾਜ ਦੇ ਜਰਨੈਲ ਸ਼੍ਰੀ ਵਿਜੇ ਦਾਮਲ ਜੀ ਦੇ ਦੁਆਰਾ, ਜਿਵੇਂ ਕਿ ਤੁਸੀਂ ਜਾਣਦੇ ਹੋ, ਬ੍ਰਦਰ ਗੌਰਵ ਜੀ ਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਔਰ ਉਹਨਾਂ ਦੇ ਦੁਆਰਾ ਜੋ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਇਸ ਤੋਂ ਸਾਨੂੰ ਇਹੀ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਜੋ ਸਾਰੇ ਭਾਈਚਾਰਾ ਹੈ, ਸਾਰੇ ਐਸ ਸੀ, ਬੀ ਸੀ ਜੋ ਵੀ ਭਾਈਚਾਰਾ, ਇਕਜੁੱਟ ਹੋ ਕੇ ਖੜ੍ਹੇ ਰਹੀਏ, ਇਕਜੁੱਟ ਹੋ ਕੇ ਮਿਲ ਕੇ ਰਹੀਏ ਔਰ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੀਏ। ਹਾਲੇਲੂਇਆ। ਆਈਏ ਅਸੀਂ ਵੀਡੀਓ ਨੂੰ ਫਿਰ ਤੋਂ ਵੇਖਦੇ ਹਾਂ। ਗੋਡ ਬਲੈਸ you ਔਰ ਪਰਮੇਸ਼ਰ ਬਲੈਸ ਕਰੇ।
वाल्मीकि महाराज की जय।
भारतीय वाल्मीकि धर्म समाज
जिंदाबाद, जिंदाबाद।
भारतीय वाल्मीकि धर्म समाज
जिंदाबाद, जिंदाबाद।
भावा दस आई है,
नई रोशनी लाई है।
भावा दस आई है,
नई रोशनी लाई है।
जो बोले सो निर्भय।
ਇੱਧਰ ਆ ਜਾਓ ਅੱਛੇ ਭਾਜੀ। ਵਾਲਮੀਕੀ ਮਹਾਰਾਜ ਕੀ ਜੈ।
भारतीय वाल्मीकि धर्म समाज
जिंदाबाद, जिंदाबाद।
भारतीय वाल्मीकि धर्म समाज
जिंदाबाद, जिंदाबाद। Welcome sir.
Welcome.
ਇੱਥੇ ਕੁਰਸੀ ਲਾਓ ਜੀ।
ਤੁਸੀਂ ਵੀਡੀਓ ਨੂੰ ਦੇਖਿਆ ਔਰ ਤੁਸੀਂ ਇਹ ਵੀ ਜਾਣਦੇ ਹੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਜੋ ਕਿ ਬਹੁਤ ਵੱਡੀ ਉਚਾਈਆਂ ਤੱਕ ਪਹੁੰਚ ਚੁੱਕੀ ਹੈ ਔਰ ਬਹੁਤ ਲੋਕ ਜੋ ਕਿ ਇਸ ਤੋਂ ਖੁਸ਼ ਨੇ ਔਰ ਵੱਡੇ ਕੰਮ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਕਰ ਰਹੀ ਹੈ। ਔਰ ਉਸੇ ਨੂੰ ਅੱਗੇ ਰੱਖਦੇ ਹੋਏ ਜੋ ਕਿ ਅੱਜ ਵਾਲਮੀਕੀ ਸਮਾਜ ਦੇ ਲੋਕ ਵੀ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਦੀ ਇੱਜ਼ਤ ਕਰ ਰਹੇ ਨੇ, ਰਿਸਪੈਕਟ ਕਰ ਰਹੇ ਨੇ, ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਉਹਨਾਂ ਦੇ ਇਹੀ ਕੰਮਾਂ ਨੂੰ ਦੇਖ ਕੇ। ਔਰ ਨਾਲੇ ਨਾਲ ਇਸ ਸੰਦੇਸ਼ ਵੀ ਦਿੱਤਾ ਜਾ ਰਿਹਾ ਕਿ ਸਾਨੂੰ ਸਾਰਿਆਂ ਨੂੰ ਜੋ ਕਿ ਭਾਈਚਾਰਕ ਸਾਂਝ ਬਣਾਉਣ ਦੀ ਜ਼ਰੂਰਤ ਹੈ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੈ ਤਾਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। God bless you.